ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਔਰ ਲਗਾਤਾਰ ਪਾਕਿਸਤਾਨ ਵੱਲੋਂ ਜੋ ਹੈ ਉਹ ਭਾਰਤ ਵੱਲ ਜੋ ਹੈ ਅਟੈਕ ਕੀਤਾ ਜਾ ਰਿਹਾ ਔਰ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਨੇ ਡਰੋਨ ਹਮਲੇ ਜਾਂ ਹੋਰ ਜਿਹੜੀਆਂ ਐਕਟੀਵਿਟੀਜ਼ ਨੇ ਪਾਕਿਸਤਾਨ ਵੱਲੋਂ ਕੀਤੀਆਂ ਜਾ ਰਹੀਆਂ ਨੇ। ਔਰ ਇਸੇ ਦੇ ਚੱਲਦਿਆਂ ਜੇਕਰ ਗੱਲ ਕਰੀਏ ਤਾਂ ਬੀਤੀ ਰਾਤ ਜਿਹੜੀ ਨਿਕਲੀ ਹੈ, ਉਦੋਂ ਤੜਕਸਾਰ ਜਿਹੜੀ ਹੈ 4:30 ਤੋਂ 5 ਵਜੇ ਦੇ ਕਰੀਬ ਜਿਹੜੀ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਛਿਛਰਾ ਵਿਖੇ ਜੋ ਹੈ ਉਹ ਵੀ ਧਮਾਕੇ ਦੀ ਆਵਾਜ਼ ਸੁਣੀ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਦੇਖੋ ਕਿੰਨਾ ਵੱਡਾ ਜਿਹੜਾ ਹੈ ਉਹ ਟੋਇਆ ਪੈ ਚੁੱਕਾ ਹੈ ਔਰ ਇਹ ਕਿੰਨੀ ਕੋਈ ਜ਼ਬਰਦਸਤ ਚੀਜ਼ ਜਿਹੜੀ ਇੱਥੇ ਡਿੱਗੀ ਹੋਏਗੀ, ਜਿਸ ਦੇ ਨਾਲ ਤਕਰੀਬਨ ਕੋਈ 40 ਫੁੱਟ ਦੇ ਕਰੀਬ ਚੌੜਾ ਔਰ 15 ਫੁੱਟ ਦੇ ਕਰੀਬ ਜਿਹੜਾ ਹੈ ਉਹ ਡੂੰਘਾ ਟੋਇਆ ਜਿਹੜਾ ਹੈ ਇੱਥੇ ਦਿਖਾਈ ਦੇ ਰਿਹਾ ਹੈ। ਔਰ ਇਹ ਜਗ੍ਹਾ ਜਿਹੜੀ ਹੈ ਪਿੰਡ ਛਿਛਰਾ ਦੀ ਬਿਲਕੁਲ ਵਸੋਂ ਦੇ ਕਰੀਬ ਹੈ ਔਰ ਥੋੜੀ ਦੂਰ ਦੇ ਉੱਤੇ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਰਿਹਾਇਸ਼ੀ ਜਿਹੜੇ ਨੇ ਉਹ ਮਕਾਨ ਸਥਿਤ ਨੇ, ਗੁਰਦੁਆਰਾ ਸਾਹਿਬਾਨ ਸਥਿਤ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਜੋ ਹੈ ਇਹ ਟੋਇਆ ਪਿਆ ਹੈ ਔਰ ਕਿਤੇ ਨਾ ਕਿਤੇ ਜਿਹੜੀ ਹੈ ਉਹ ਪਾਕਿਸਤਾਨ ਵੱਲੋਂ ਜਿਹੜੀਆਂ ਆਪਣੀਆਂ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਲਗਾਤਾਰ ਹਾਲੇ ਵੀ ਜਾਰੀ ਨੇ। ਔਰ ਇਹ ਇੱਕ ਸਬੂਤ ਜਿਹੜਾ ਹੈ ਉਹ ਦਿਖਾਈ ਦਿੰਦਾ ਹੈ ਕਿ ਕਿੰਨੀ ਵੱਡਾ ਟੋਇਆ ਜਿਹੜਾ ਹੈ ਉਹ ਇੱਥੇ ਪਿਆ ਹੋਇਆ ਜਿਹੜਾ ਉਹ ਦਿਖਾਈ ਦੇ ਰਿਹਾ। ਇੱਥੇ ਕੁਝ ਲੋਕ ਜਿਹੜੇ ਨੇ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਸਮਝਦੇ ਹੋ, ਕਿਵੇਂ ਜਿਹੜਾ ਇੱਥੇ ਜੋ ਹੈ ਪਤਾ ਚੱਲਿਆ ਕਿ ਇਹ ਇੱਥੇ ਇਹ ਹਰਕਤ ਹੋਈ ਹੈ?
ਵੀਰ ਜੀ, ਇੱਥੇ ਕੋਈ 4:30 ਦੇ ਕਰੀਬ ਹੋਣਾ ਵਾ ਅਤੇ ਸਾਈਡ 'ਤੇ ਸਾਰੀ ਲਾਈਟ ਪੂਰੀ ਪੂਰੀ ਮਤਲਬ ਹੋ ਗਈ। ਜਦੋਂ ਡਿੱਗਾ ਵਾ ਬੰਬ, ਦੁਨੀਆ ਸਾਰੀ ਜਾਗਦੀ ਸੀ ਅਤੇ ਦੋ ਵਾਰੀ ਪਹਿਲਾਂ ਧਮਾਕਾ ਹੋਇਆ, ਦੋ ਵਾਰੀ ਫਿਰ ਬਾਅਦ 'ਚ ਹੋਇਆ। ਹਾਂ, ਅਤੇ ਬਹੁਤ ਖੜਾਕ ਹੋਇਆ ਲਾਗੇ ਲਾਗੇ ਸਭ ਜੋ।
ਤਕਰੀਬਨ 4 ਧਮਾਕੇ ਹੋਏ।
ਹਾਂਜੀ, ਚਾਰ ਧਮਾਕੇ ਹੋਏ ਨੇ। ਰੱਬ ਹੀ ਬਚਾ ਗਿਆ ਜੀ, ਉਹ ਲਾਗੇ ਲਾਗੇ ਕੋਠੀਆਂ ਨੇ ਨਾਲੇ ਸਾਰੇ।
ਜਦੋਂ ਇਹ ਧਮਾਕੇ ਹੋਏ ਉਦੋਂ ਲਾਈਟ ਵਗੈਰਾ ਵੀ ਕੋਈ ਜਗੀ ਹੈ?
ਹਾਂਜੀ ਹਾਂਜੀ, ਲਾਈਟ ਜਾ ਰਹੀ, ਉੱਤੋਂ ਬੜਾ ਹਨੇਰ ਪੈ ਗਿਆ ਜੀ, ਕਾਲਾ ਕਾਲਾ ਹੋਇਆ ਸਾਰੇ।
ਤੁਸੀਂ ਬਿਲਕੁਲ ਨੇੜੇ ਤੇੜੇ ਰਹਿਣ ਵਾਲੇ ਹੋ?
ਆਹ ਨਾਲ ਹੀ ਹੈ ਜੀ, ਆਹ ਸਾਡਾ ਪਿੰਡ ਲਾਗੇ ਨਾਲ।
ਠੀਕ ਹੈ। ਤੇ ਘਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਕੋਈ ਜਿਹੜੀ ਹੋਈ ਹੈ ਕੋਈ?
ਘਰਾਂ 'ਚ ਸਾਰੇ ਲਾਗੇ ਜੀ, ਕਈਆਂ ਦੀਆਂ ਟੀਨਾਂ ਟੂਨਾਂ ਟੁੱਟ ਗਈਆਂ ਨੇ, ਅਲਮਾਰੀਆਂ ਟੁੱਟ ਗਈਆਂ ਨੇ, ਖੜਾਕ ਭਾਂਡੇ ਦੇ ਸਾਰੇ ਖਿਲਰ ਖੁਲਰ ਗਏ ਲੋਕਾਂ ਦੇ।
ਬਿਲਕੁਲ, ਇਹ ਦੱਸਿਆ ਤੁਸੀਂ ਸੁਣਿਆ ਹੈ ਕਿ 4:30 ਤੋਂ 5 ਵਜੇ ਦੇ ਤਕਰੀਬਨ ਜਿਹੜਾ ਇਹ ਟਾਈਮ ਸੀ ਜਦੋਂ ਇਹ ਹੋਇਆ। ਕਿਵੇਂ ਪਤਾ ਚੱਲਿਆ ਜਦੋਂ ਕਿਵੇਂ ਜਾਂ ਫਿਰ ਕਿਸ ਤਰ੍ਹਾਂ ਇਨਫੋਰਮੇਸ਼ਨ ਜਿਹੜੀ ਹੈ ਉਹ?
ਸਰ, 4:50 ਤੇ ਧਮਾਕਾ ਹੋਇਆ। ਮੈਂ ਹਲੇ ਸੱਤ ਤੇ ਆਪਣੀ ਤੇ ਸੈਰ ਕਰਨ ਡਿਆ ਸੀ ਤੇ ਬਹੁਤ ਜ਼ੋਰ ਦੀ ਧਮਾਕਾ ਹੋਇਆ। ਮੇਰਾ ਕਾਹਨੂੰਵਾਨ ਦੇ ਮੈਂ ਰਹਿਣਾ ਵਾਂ। ਇੰਨਾ ਧਮਾਕਾ ਸੀ, ਛੱਤਾਂ ਹਿੱਲ ਗਈਆਂ। ਉੱਥੇ ਸ਼ੀਸ਼ੇ ਦੇ ਖੜਖੜ ਦੀਆਂ ਆਵਾਜ਼ਾਂ ਇੰਨੀਆਂ, ਨਜ਼ਦੀਕ ਘਰ ਵਾ, ਉੱਥੇ ਸਾਰੇ ਸ਼ੀਸ਼ੇ ਟੁੱਟ ਗਏ ਉਹ ਘਰ ਦੇ। ਬਹੁਤ ਜ਼ਿਆਦਾ ਧਮਾਕਾ ਜੀ ਇਹ ਦੇਖਣ ਨੂੰ ਇਲਾਕੇ ਵਿੱਚ ਮਿਲਿਆ। ਕਰੀਬ ਘੱਟੋ ਘੱਟ 20 ਕਿਲੋਮੀਟਰ ਦੇ ਕਰੀਬ ਹੀ ਇੰਨਾ ਧਮਾਕਾ ਸੀ, ਹਰ ਘਰ ਵਿੱਚ ਆਵਾਜ਼ ਗਈ ਜੀ। ਲੋਕ ਬਹੁਤ ਹੀ ਸਹਿਮ ਦਾ ਮਾਹੌਲ ਬਣਿਆ, ਫਟਾਫਟ ਘਰਾਂ ਤੋਂ ਬਾਹਰ ਨਿਕਲ ਆਏ ਤੇ ਦੇਖਣ ਨੂੰ ਆਪ ਦੇਖੇ ਆ ਕੇ ਮਿਲਿਆ ਸਵੇਰੇ ਜੀ, ਇੱਥੇ ਸਿਸਰੇ ਵਿੱਚ ਇਹ ਪਿੰਡ ਹੋਇਆ ਜੀ ਸਾਰਾ ਕੁਛ।
ਬਿਲਕੁਲ, ਇੱਥੇ ਟੋਏ ਪਏ ਹੋਏ ਦਿਖਾਈ ਦੇ ਜਾਂ ਕੋਈ ਹੋਰ ਕੋਈ ਚੀਜ਼ ਜਿਹੜੀ ਹੈ ਇੱਥੋਂ ਕੋਈ ਵਸਤੂ ਮਿਲੀ ਹੈ?
ਇਹ ਆਰਮੀ ਦੇ ਆਏ ਸੀ ਫੋਰਸ ਵਾਲੇ, ਉਹ ਵਿੱਚ ਬਾਕੀ ਦੇ ਸਾਰੀਆਂ ਵਿੱਚੇ ਧੱਸ ਗਈਆਂ ਨੇ। ਅਦਰਵਾਈਜ਼ ਉਹ ਥੋੜੇ ਆਪਣੇ ਲੈ ਗਏ ਨੇ ਕੋਈ ਇਹਦੇ ਪਾਰਟਸ ਵਗੈਰਾ ਤੇ ਪੁਲਿਸ ਮੁਲਾਜ਼ਮ ਆਏ ਸੀ, ਉਹਨਾਂ ਨੇ ਸਾਰੀ ਇਹਦੀ ਜਾਣਕਾਰੀ ਉਹਨਾਂ ਨੂੰ ਕੋਲ ਹੀ ਹੈ।
ਬਿਲਕੁਲ, ਇਹਨਾਂ ਦੱਸਿਆ ਕਿ ਇਹ ਜਿਹੜਾ ਇਹ ਜਦੋਂ ਧਮਾਕਾ ਹੋਇਆ ਤਾਂ ਉਸ ਤੋਂ ਬਾਅਦ ਜਿਹੜਾ ਇਹ ਇੰਨਾ ਜ਼ਬਰਦਸਤ ਜਿਹੜਾ ਆਇਆ ਟੋਇਆ ਇੱਥੇ ਪਿਆ ਹੋਇਆ ਦਿਖਾਈ ਦਿੱਤਾ ਹੈ। ਔਰ ਉਹਨਾਂ ਨੇ ਕਿਹਾ ਕਿ ਕੇ 50 ਮਿੰਟ ਦੇ ਕਰੀਬ ਜੋ ਹੈ ਉਹਨਾਂ ਨੇ ਧਮਾਕੇ ਦੀ ਆਵਾਜ਼ ਸੁਣੀ ਹੈ, ਜਿਸ ਤੋਂ ਬਾਅਦ ਜੋ ਹੈ ਉਹ ਲਗਾਤਾਰ ਜਿਹੜਾ ਇਹ ਅਜਿਹੀ ਜਿਹੜੀ ਇਹ ਜਗ੍ਹਾ ਤੇ ਤੁਸੀਂ ਅਸੀਂ ਖੜੇ ਆ, ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਛਿਛਰੇ ਪਿੰਡ ਦੇ ਹੀ ਉਹ ਜ਼ਮੀਨ ਹੈ ਜਿੱਥੇ ਕਿ ਇਹ ਧਮਾਕਾ ਹੋਇਆ ਸੀ ਔਰ ਉਸ ਤੋਂ ਬਾਅਦ ਇਹ ਡੂੰਘਾ ਟੋਇਆ ਜਿਹੜਾ ਹੈ ਉਹ ਇੱਥੇ ਪਿਆ ਹੋਇਆ ਦਿਖਾਈ ਦੇ ਰਿਹਾ। ਉਹ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਕਿਸੇ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕਿਹੜੀ ਜਗ੍ਹਾ ਹੈ, ਕਿਵੇਂ ਜਦੋਂ ਪਤਾ ਲੱਗਾ, ਇਨਫੋਰਮੇਸ਼ਨ ਜਿਹੜੀ ਤੁਹਾਨੂੰ ਇੱਥੇ ਪਹੁੰਚੀ ਹੈ?
ਤੇ ਭਾਜੀ, ਅਫਸਰਾਂ ਨਾਲ ਗੱਲ ਕਰੋ, ਇਹ ਸੀਨੀਅਰ ਅਫਸਰ।
ਇਹ ਪਿੰਡ ਕਿਹੜਾ ਹੈ ਜਿੱਥੇ ਅਸੀਂ ਛਿਛਰਾ ਪਿੰਡ ਹੈ ਗੁਰਦਾਸਪੁਰ ਦਾ।
ਇਹ ਛਿਛਰਾ ਪਿੰਡ ਪੈਂਦਾ ਜੀ।
ਔਰ ਇਹ ਜਿਹੜਾ ਟੋਇਆ ਜਿਹੜਾ ਜਦੋਂ ਪਿਆ ਸੀ, ਕਦੋਂ ਕੁ ਤੱਕ ਜਿਹੜੀ ਇਨਫੋਰਮੇਸ਼ਨ ਜਦੋਂ ਤੁਹਾਨੂੰ ਮਿਲੀ ਹੈ?
ਇਹ 10 ਕੁ ਮਿੰਟ ਬਾਅਦ ਮਿਲ ਗਈ ਸੀ।
ਅੱਛਾ, ਉਸ ਤੋਂ ਬਾਅਦ ਫਿਰ ਇੱਥੇ ਮੌਕੇ ਤੇ ਪਹੁੰਚ ਗਏ?
ਮੌਕੇ ਤੇ ਪੁਲਿਸ ਆ ਗਈ।
ਅੱਛਾ, ਕੋਈ ਹੋਰ ਵੀ ਚੀਜ਼ ਇੱਥੇ ਬਰਾਮਦ ਹੋਈ ਹੈ ਕਿ ਜਾਂ ਫਿਲਹਾਲ ਇਹ?
ਨਹੀਂ, ਇਸ ਬਾਰੇ ਉਹ ਅਫਸਰ ਹੀ ਦੱਸ ਸਕਦੇ, ਅਸੀਂ ਨਹੀਂ ਦੱਸ ਸਕਦੇ ਇਸ ਬਾਰੇ।
ਤੁਸੀਂ ਇੱਥੇ ਮੌਕੇ ਤੇ ਜਿਵੇਂ ਪਹੁੰਚੇ, ਉਦੋਂ ਤਾਂ ਨਹੀਂ ਕੋਈ ਚੀਜ਼ ਇੱਥੇ ਵਸਤੂ ਬਰਾਮਦ ਹੋਈ?
ਅਸੀਂ ਬਾਅਦ ਵਿੱਚ ਆਏ, ਪਹਿਲੇ ਹੋਰ ਮੁਲਾਜ਼ਮ ਡਿਊਟੀ ਕਰ ਰਹੇ।
ਠੀਕ ਹੈ, ਬਿਲਕੁਲ ਉਹਨਾਂ ਨੇ ਦੱਸਿਆ ਹੈ ਕਿ ਇੱਥੇ ਪਹਿਲਾਂ ਕੋਈ ਹੋਰ ਵੀ ਮੁਲਾਜ਼ਮ ਪਹੁੰਚੇ ਸੀ ਔਰ ਤੇ ਛਿਛਰੇ ਪਿੰਡ ਦੇ ਵਿੱਚ ਜਦੋਂ ਇਹ ਧਮਾਕਾ ਆਇਆ ਤਾਂ ਉਸ ਤੋਂ ਬਾਅਦ ਹੀ ਜਿਹੜਾ ਹੈ ਇੱਥੇ ਇਹ ਇੰਨਾ ਵੱਡਾ ਜਿਹੜਾ ਟੋਇਆ ਇੱਕ ਇੱਥੇ ਹੋਇਆ ਹੈ, ਇੱਕ ਇਸ ਦੇ ਨਾਲ ਹੀ ਅਗਲੇ ਪਾਸੇ ਵੀ ਜਿਹੜਾ ਹੈ ਇਸੇ ਤਰ੍ਹਾਂ ਦੀ ਹੀ ਜ਼ਮੀਨ ਦੇ ਵਿੱਚ ਜੋ ਹੈ ਉਹ ਟੋਇਆ ਪਿਆ ਹੈ ਔਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਹੁਣ ਸਹਿਮ ਦਾ ਮਾਹੌਲ ਜਿਹੜਾ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਨੇੜੇ ਤੇੜੇ ਦੇ ਜਿਹੜੇ ਮਕਾਨ ਨੇ ਉਹਨਾਂ ਨੂੰ ਵੀ ਜੋ ਹੈ ਇੱਥੇ ਨੁਕਸਾਨ ਪਹੁੰਚਿਆ ਆ ਦਿਖਾਈ ਦੇ ਰਿਹਾ ਔਰ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸ਼ੀਸ਼ੇ ਤੱਕ ਜਿਹੜੇ ਨੇ ਉਹਨਾਂ ਦੇ ਦਰਵਾਜ਼ੇ ਦੇ ਜਿਹੜੇ ਖਿੜਕੀਆਂ ਦੇ ਨੇ ਉਹ ਵੀ ਟੁੱਟੇ ਨੇ ਔਰ ਜਦੋਂ ਇਹ ਧਮਾਕਾ ਹੋਇਆ ਤਾਂ ਜ਼ੋਰਦਾਰ ਜਿਹੜੀ ਹੈ ਉਹ ਆਵਾਜ਼ ਆਈ, ਜਿਸ ਤੋਂ ਬਾਅਦ ਸਾਰੇ ਲੋਕ ਜਾਗੇ ਔਰ ਉਹਨਾਂ ਨੇ ਜਦੋਂ ਆ ਕੇ ਦੇਖਿਆ ਤਾਂ ਇਹ ਛਿਛਰੇ ਪਿੰਡ ਦੀ ਜ਼ਮੀਨ ਦੇ ਵਿੱਚ ਇਹ ਹਾਲਾਤ ਜਿਹੜੇ ਆ ਉਹ ਦੇਖਣ ਨੂੰ ਮਿਲੇ ਨੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.